ਅੱਜ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਪ੍ਰਧਾਨ ਸ਼੍ਰੀ ਅਸ਼ੋਕ ਮਹਾਜਨ ਦੇ ਪ੍ਰਬੰਧਾਂ ਹੇਠ ਅਮਾਮਵਾੜਾ ਚੌਂਕ ਵਿਖੇ ਆਜ਼ਾਦੀ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਪਹੁੰਚੇ। ਰਮਨ ਬਹਿਲ ਜੀ ਦੇ ਇੱਥੇ ਪਹੁੰਚਣ ਤੇ ਗੁਰਦਾਸਪੁਰ ਸ਼ਹਿਰ ਦੇ ਵੱਡੀ ਗਿਣਤੀ 'ਚ ਇਕੱਠੇ ਹੋਏ ਦੁਕਾਨਦਾਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਇਹ ਸਾਰੇ ਦੁਕਾਨਦਾਰ ਉਹਨਾਂ ਦੇ ਭਰਾ ਹਨ ਔਰ ਉਹਨਾਂ ਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਦੁਕਾਨਦਾਰ ਇਕੱਠੇ ਹੋ ਕੇ ਆਜ਼ਾਦੀ ਦਿਹਾੜਾ ਮਨਾ ਰਹੇ ਹਨ। ਇਸ ਮੌਕੇ ਤੇ ਝੰਡਾ ਚੜ੍ਹਾਉਣ ਦੀ ਰਸਮ ਵੀ ਚੇਅਰਮੈਨ ਰਮਨ ਬਹਿਲ ਜੀ ਨੇ ਅਦਾ ਕੀਤੀ। ਗੱਲਬਾਤ ਦੌਰਾਨ ਅਸ਼ੋਕ ਮਹਾਜਨ ਦੇ ਇਲਾਵਾ ਹਿਤੇਸ਼ ਮਹਾਜਨ ਨੇ ਕਿਹਾ ਕਿ ਚੇਅਰਮੈਨ ਰਮਨ ਬਹਿਲ ਤੇ ਉਹਨਾਂ ਨੂੰ ਬਹੁਤ ਮਾਣ ਹੈ ਔਰ ਲਗਾਤਾਰ ਉਹਨਾਂ ਵੱਲੋਂ ਜੋ ਵਿਕਾਸ ਕਾਰਜ ਕੀਤੇ ਜਾ ਰਹੇ ਹਨ, ਉਸ ਨੂੰ ਲੈ ਕੇ ਬੇਹੱਦ ਖੁਸ਼ੀ ਹੈ। ਖਾਸ ਤੌਰ ਤੇ ਦੁਕਾਨਦਾਰਾਂ ਨੇ ਕਿਹਾ ਕਿ ਅਮਾਮਵਾੜਾ ਚੌਂਕ ਦੇ ਵਿੱਚ ਜੋ ਪਿਛਲੇ ਸਮੇਂ ਦੁਕਾਨਦਾਰਾਂ ਨੂੰ ਵੱਡਾ ਨੁਕਸਾਨ ਅੱਗ ਲੱਗਣ ਕਾਰਨ ਹੋਇਆ ਸੀ, ਚੇਅਰਮੈਨ ਰਮਨ ਬਹਿਲ ਜੀ ਵੱਲੋਂ ਜੋ ਦੁਕਾਨਦਾਰਾਂ ਨੂੰ ਮੁਆਵਜ਼ਾ ਦਵਾਇਆ ਗਿਆ, ਉਸ ਨੂੰ ਲੈ ਕੇ ਬੇਹੱਦ ਧੰਨਵਾਦੀ ਹਨ। ਇਸ ਮੌਕੇ ਤੇ ਆਜ਼ਾਦੀ ਦਿਹਾੜੇ ਨੂੰ ਮਨਾਉਂਦੇ ਹੋਏ ਇੱਕ ਸ਼ਾਨਦਾਰ ਕੇਕ ਵੀ ਕੱਟਿਆ ਗਿਆ। ਦੁਕਾਨਦਾਰਾਂ ਨੇ ਵੀ ਕਿਹਾ ਕਿ ਚੇਅਰਮੈਨ ਰਮਨ ਬਹਿਲ ਜੀ ਦੀ ਅਗਵਾਈ ਹੇਠ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਆਪਣੇ ਕਾਰੋਬਾਰ ਕਰ ਰਹੇ ਹਨ ਔਰ ਉਹਨਾਂ ਨੂੰ ਕੋਈ ਵੀ ਤੰਗੀ ਨਹੀਂ ਆ ਰਹੀ।
ਚਲੋ ਜੀ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
Happy Independence Day.
ਜੈ ਭਾਰਤ।
भारत माता की जय! भारत माता की जय! भारत माता की जय! वंदे मातरम! वंदे मातरम! वंदे मातरम! भारत माता की जय! भारत माता की जय! भारत माता की जय!
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਭਾਰਤ।
ਵਪਾਰ ਮੰਡਲ ਗੁਰਦਾਸਪੁਰ, ਸਾਡੇ ਅਸ਼ੋਕ ਪ੍ਰਧਾਨ ਜੀ ਔਰ ਉਹਨਾਂ ਦੇ ਸਾਰੀ ਟੀਮ, ਸਾਰੇ ਸਾਥੀ ਸਤਿਕਾਰਤ ਜਿੰਨੇ ਵੀ ਵਪਾਰੀ ਭਰਾ ਇੱਥੇ ਆਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਅੱਜ ਇਸ 15 ਅਗਸਤ ਦੇ ਸੁਤੰਤਰਤਾ ਦਿਵਸ ਤੇ ਮੁਬਾਰਕ ਦੇਨਾ ਔਰ ਸਾਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਪਰਮਾਤਮਾ ਇਹ ਜਿਹੜੀ ਸਾਨੂੰ ਆਜ਼ਾਦੀ ਮਿਲੀ ਆ, ਉਹਨੂੰ ਬਰਕਰਾਰ ਰੱਖੇ ਔਰ ਜਿਹਨਾਂ ਜੰਗੇ ਘੁਲਾਟੀਆਂ ਨੇ ਆਪਣੀ ਤਪੱਸਿਆ, ਤਿਆਗ ਔਰ ਕੁਰਬਾਨੀ ਦੇ ਨਾਲ ਇਹ ਮੁਲਕ ਨੂੰ ਆਜ਼ਾਦ ਕਰਾਇਆ, ਅੱਜ ਉਹਨਾਂ ਦੇ ਸੁਪਨੇ ਸਾਕਾਰ ਕਰਨ ਲਈ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਹ ਕੰਮ ਕਰਨੇ ਚਾਹੀਦੇ ਨੇ ਜਿਹਦੇ ਨਾਲ ਇੱਕ ਵਧੀਆ ਸਮਾਜ ਦੀ ਸਿਰਜਣਾ ਹੋ ਸਕੇ ਔਰ ਜਿਹੜੇ ਸੁਪਨੇ, ਜਿਹੜੀਆਂ ਅਖਲਾਕੀ ਕਦਰਾਂ ਉਹਨਾਂ ਜੰਗੇ ਆਜ਼ਾਦੀ ਦੇ ਘੁਲਾਟੀਆਂ ਨੇ ਲਈਆਂ ਸੀ, ਉਹਨਾਂ ਨੂੰ ਅਸੀਂ ਪੂਰਾ ਕਰ ਸਕੀਏ। ਮੈਂ ਇੱਕ ਵਾਰੀ ਫੇਰ ਅੱਜ ਬਹੁਤ ਖੁਸ਼ੀ ਆ ਕਿ ਸਾਡੇ ਗੁਰਦਾਸਪੁਰ ਦਾ ਸਾਰੇ ਹੀ ਸਤਿਕਾਰਤ ਵਪਾਰੀ ਵਰਗ ਅੱਜ ਇੱਥੇ ਇਕੱਠਾ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਇਹਨਾਂ ਦੀ ਪਿੱਠ ਤੇ ਖੜ੍ਹੀ ਆ। ਇਹਨਾਂ ਨੂੰ ਇਹੋ ਹੀ ਬੇਨਤੀ ਆ ਕਿ ਤਗੜੇ ਹੋ ਕੇ ਆਪਣੇ ਵਪਾਰ ਕਰੋ, ਕਿਸੇ ਕਿਸਮ ਦੀ ਕੋਈ ਰਾਜਨੀਤਿਕ ਦਖਲ ਜਿਹੜਾ ਉਹ ਗੁਰਦਾਸਪੁਰ ਦੇ ਵਪਾਰ 'ਚ ਬਿਲਕੁਲ ਨਹੀਂ ਹੋਊਗਾ। ਆਪਣੀ ਮਰਜ਼ੀ ਨਾਲ ਵਪਾਰ ਕਰਨ, ਆਪਣੀ ਮਰਜ਼ੀ ਨਾਲ ਸੌਦੇ ਕਰਨ, ਆਪਣੀ ਮਰਜ਼ੀ ਨਾਲ ਵੇਚਣ ਖਰੀਦਣ। ਇਹ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਇੱਕ ਸਿਆਸੀ ਦਖਲ ਸੀਗਾ, ਉਹਦੇ ਕਰਕੇ ਵਪਾਰੀ ਵਰਗ ਨੂੰ ਬਹੁਤ ਵੱਡਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਸਾਰੀ ਚੀਜ਼ਾਂ ਅੱਜ ਖਤਮ ਹੋਈਆਂ ਨੇ ਔਰ ਭਗਵੰਤ ਮਾਨ ਜੀ ਦੀ ਸਰਕਾਰ ਲੋਕਾਂ ਦੇ ਦੁਆਰ ਤੇ ਆਪ ਪਹੁੰਚ ਰਹੀ ਆ ਔਰ ਜਿਹੜੀਆਂ ਕੋਈ ਵਪਾਰ ਦੇ ਵਿੱਚ ਮੁਸ਼ਕਲਾਂ ਨੇ, ਉਹ ਦਿਨ ਬ ਦਿਨ ਚੰਡੀਗੜ੍ਹ ਲੈਵਲ ਤੇ ਵੀ, ਜ਼ਿਲ੍ਹੇ ਲੈਵਲ ਤੇ ਵੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਪੂਰੀਆਂ ਕੀਤੀ ਜਾ ਰਹੀਆਂ ਨੇ। ਸੋ ਮੈਂ ਇੱਕ ਵਾਰੀ ਫੇਰ ਅਸ਼ੋਕ ਜੀ, ਤੁਹਾਡੇ ਰਾਹੀਂ ਤੁਹਾਡੀ ਸਾਰੀ ਟੀਮ ਨੂੰ, ਹਿਤੇਸ਼ ਜੀ, ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਪਾਰੀ ਵਰਗ ਦੀ ਖੁਸ਼ਹਾਲੀ ਲਈ, ਉਹਨਾਂ ਦੀ ਤਰੱਕੀ ਲਈ, ਉਹਨਾਂ ਦੇ ਚੰਗੇ ਕੰਮਾਂ ਲਈ ਹਮੇਸ਼ਾ ਵਚਨਬੱਧ ਹੈ। ਧੰਨਵਾਦ।
ਇਹ 78ਵਾਂ ਦਿਵਸ ਮਨਾਇਆ ਗਿਆ ਵਾ ਔਰ ਸਾਡੇ ਵਪਾਰੀ ਸ਼ਹਿਰ ਦੇ ਜਿੰਨੇ ਵੀ ਇਕੱਠੇ ਹੋਏ ਨੇ, ਮੈਂ ਇਹਨਾਂ ਦੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਔਰ ਇਹਨਾਂ ਦੀ ਦਿਲ ਦੇ ਗਹਿਰਾਈਆਂ ਤੋਂ ਮੈਂ ਇਹਨਾਂ ਦਾ ਬਹੁਤ ਬਹੁਤ ਇਹਨਾਂ ਦਾ ਜਦੋਂ ਵੀ ਮੈਨੂੰ ਇਹ ਆਵਾਜ਼ ਦੇਣ, ਉਹਨਾਂ ਦੇ ਨਾਲ ਪੂਰਾ ਹੀ ਚਟਾਨ ਦੀ ਤਰ੍ਹਾਂ ਸਾਡਾ ਵਪਾਰ ਮੰਡਲ ਖੜਾ ਵਾ ਕਿ ਔਖੀ ਸੌਖੀ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਰਾਜਨੀਤੀ, ਕੋਈ ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ, ਐਵੇਂ ਕੋਈ ਸਰਕਾਰੀ ਮੁਲਾਜ਼ਮ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤੰਗ ਕਰਦਾ, ਉਹਦੇ ਤਰ੍ਹਾਂ ਸਾਨੂੰ ਆ ਕੇ ਸੰਦੇਸ਼ ਦਿਓ, ਉਹਦੇ 'ਚ ਅਸੀਂ ਤੁਹਾਨੂੰ ਵਪਾਰ ਮੰਡਲ ਪੂਰਾ ਤੁਹਾਡੇ ਨਾਲ ਖੜਾ ਵਾ।
ਸਭ ਤੋਂ ਪਹਿਲਾਂ ਜੀ ਮੈਂ ਸ਼ਹਿਰ ਵਾਸੀਆਂ ਨੂੰ 78ਵੇਂ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਪਰਮਾਤਮਾ ਸਾਰਿਆਂ ਘਰ ਖੁਸ਼ੀਆਂ ਲਿਆਵੇ। ਤੇ ਬਾਕੀ ਗੱਲ ਰਹੀ ਜੀ, ਸਾਡੇ ਨਾ ਇੱਕ ਮੈਂ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ। ਸਾਡੇ ਜਿੱਥੇ ਅਸੀਂ ਖੜੇ ਹਾਂ ਅਮਾਮਵਾੜਾ ਚੌਂਕ 'ਚ, ਇੱਥੇ ਤਾਰਾਂ ਦਾ ਬੜਾ ਮਸਲਾ ਜੀ। ਤੇ ਸਾਡੇ ਲਾਗੇ ਬਹਿਲ ਸਾਹਿਬ ਵੀ ਖੜੇ ਜੀ, ਸਾਡੇ ਹਲਕਾ ਇੰਚਾਰਜ, ਤੇ ਦਿਨ ਰਾਤ ਮਿਹਨਤ ਕਰਦੇ ਪਏ ਜੀ। ਉਹ ਵੀ ਇਹਨਾਂ ਨੇ ਸਾਡੀ ਜਿਹੜੀ ਤਾਰਾਂ ਦਾ ਸੀ ਨਾ ਮਸਲਾ ਜੀ, ਉਹ ਸਾਡਾ ਹੱਲ ਕਰਾ ਦਿੱਤਾ। ਉਹਦਾ ਜਿਹੜਾ ਐਸਟੀਮੇਟ ਆ ਉਹ ਪਾਸ ਹੋ ਗਿਆ ਜੀ। ਤੇ ਬੜੇ ਕੁਝ 10-15 ਦਿਨ ਦੇ ਵਿੱਚ ਵਿੱਚ ਨਾ ਇਹ ਵੀ ਚੀਜ਼ ਸਾਡੀ ਪ੍ਰੋਬਲਮ ਹੱਲ ਹੋ ਜਾਏਗੀ। ਤੇ ਔਰ ਅਸੀਂ ਤਗੜੇ ਹੋ ਕੇ ਲੱਗੇ ਹਾਂ ਜੀ। ਸਾਡੇ ਅਸ਼ੋਕ ਪ੍ਰਧਾਨ ਜੀ, ਵਪਾਰ ਮੰਡਲ ਪ੍ਰਧਾਨ, ਤੇ ਇਹ ਵੀ ਦਿਨ ਰਾਤ ਇੱਕ ਕਰਕੇ ਇੱਕ ਇੱਕ ਦੁਕਾਨ ਤੇ ਜਾਂਦੇ ਪਏ ਜੀ। ਔਰ ਸਾਡੇ ਵਪਾਰੀਆਂ ਅੱਗੇ ਵੀ ਅਸੀਂ ਇੱਕ ਬੇਨਤੀ ਕਰਨੇ ਆ ਕਿ ਤੁਸੀਂ ਵੀ ਨਾ ਅਸ਼ੋਕ ਪ੍ਰਧਾਨ ਹੋਣਾਂ ਦੇ ਨਾਲ ਤਗੜੇ ਹੋ ਕੇ ਖੜੇ ਹੋਏ ਹੋ, ਕਿਉਂਕਿ ਇਹ ਵੀ ਹੁਣ ਇਹਨਾਂ ਨੇ ਇੱਕ ਠਾਣ ਲਈ ਆ ਕਿ ਅਸੀਂ ਵਪਾਰੀਆਂ ਲਈ ਹੀ ਲੜਾਈ ਲੜਨੀ ਆ, ਵਪਾਰੀਆਂ ਦੇ ਹਰ ਸੁੱਖ ਦੁੱਖ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ।